ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਬਾਈ ਕੋਲੇ, ਠੀਕ ਹੈ। ਬੜੀਆਂ ਸੋਹਣੀਆਂ ਸੋਹਣੀਆਂ ਝੋਟੀਆਂ ਆਉਂਦੀਆਂ ਤੇ ਹਮੇਸ਼ਾ ਹੀ ਇਸ ਘਰ ਦੇ ਵਿੱਚੋਂ ਤੁਹਾਨੂੰ ਪੰਜ ਪੰਜ ਛੇ ਛੇ ਨਗ ਦਿਖਾਏ ਆ। ਅੱਜ ਵੀ ਤਕਰੀਬਨ ਦੋਸਤੋ ਛੇ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਚਾਰ ਝੋਟੀਆਂ ਦੋਸਤੋ ਬੂਰੀਆਂ ਹੋਣਗੀਆਂ, ਠੀਕ ਹੈ ਜੀ, ਤੇ ਇੱਕ ਇਹਨਾਂ ਦੇ ਵਿੱਚ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਦਿਖਾਊਂਗਾ। ਦੋ ਨਗ ਦੋਸਤੋ ਮੋਹਰਾ ਨਸਲ ਦੇ ਵਿੱਚ ਹੈ, ਇਹ ਦੋਸਤੋ ਦੋ ਥਣਾਂ ਵਾਲੀ ਕੱਟੀ ਹੋਊਗੀ, ਠੀਕ ਹੈ। ਇਸ ਤੋਂ ਇਲਾਵਾ ਜਿਹੜੀ ਐਂਡ ਤੇ ਕੱਟੀ ਦਿਖਾਊਂਗਾ, ਇਹ ਦੋਸਤੋ ਮੀਣੀ ਹੈ ਸਿੰਗਾਂ ਤੋਂ ਪ੍ਰੋਪਰ। ਇਹ ਛੇ ਦੇ ਛੇ ਨਗ ਦੋਸਤੋ ਤੋਰ ਕੇ ਦੇਖਾਂਗੇ। ਥਣ ਤੁਹਾਨੂੰ ਸਾਰੀਆਂ ਦੇ ਦੋਸਤੋ ਦਿਖਾ ਦੂੰਗਾ, ਬਾਕੀ ਤੋਰ ਸਾਰੀਆਂ ਦੀ ਚੈੱਕ ਕਰ ਲਾਂਗੇ। ਜਿਹੜਾ ਨਗ ਛੇ ਦੇ ਵਿੱਚੋਂ ਤੁਹਾਨੂੰ ਜਚੇ, ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰਕੇ ਖਰੀਦ ਲਿਓ, ਠੀਕ ਹੈ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਅਮਰਜੀਤ।
ਹੋਰ ਕੀ ਹਾਲ ਚਾਲ ਆ?
ਠੀਕ ਠਾਕ, ਤੂੰ ਸੁਣਾ ਕਿਵੇਂ, ਠੀਕ ਆ ਇਹ ਤਾਂ?
ਵਧੀਆ ਵਧੀਆ ਵਧੀਆ। ਹੋਰ ਮਾਲ ਆਈ ਜਾਂਦਾ ਵਿਕਰੀ ਵਾਸਤੇ?
ਮਾਲ ਆਈ ਜਾਂਦਾ, ਜਾਈ ਜਾਂਦਾ ਅਮਰਜੀਤ।
ਠੀਕ ਹੈ। ਅੱਛਾ, ਵੈਸੇ ਤਾਂ ਸਾਰੇ ਜਾਣਦੇ ਹੀ ਆ, ਤੇ ਫਿਰ ਵੀ ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਮਾੜਾ ਜਿਹਾ ਕਨਫਰਮ ਕਰਾ ਦਿਓ।
ਨਾਂ ਆਪਣਾ ਲੱਖਾ ਬਾਬਾ ਜੀ, ਪਿੰਡ ਮਾਛੀ ਉਗਰਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਦੇ ਲਾਗੇ।
ਹਾਂਜੀ ਹਾਂਜੀ, ਠੀਕ ਹੈ। ਅੱਛਾ ਅੱਛਾ, ਨਾਗ ਬਿਨਾਂ ਵੀਡੀਓ ਤੋਂ ਵੀ ਕੋਈ ਨਾ ਕੋਈ ਖੜਾ ਹੀ ਹੁੰਦਾ ਹੈ ਨਾ?
ਹਾਂਜੀ ਹਾਂ, ਬਾਹਰ ਖੜਾ ਹੀ ਹੁੰਦਾ ਆਪਣੇ ਕੋਲ, ਪੰਜ ਸੱਤ ਖੜੇ ਹੁੰਦੇ।
ਠੀਕ ਹੈ। ਅੱਜ ਵੀ ਚਾਰ ਬੂਰੀਆਂ ਤੇ ਦੋ ਮੋਰਾ ਨਸਲ ਦੇ ਵਿੱਚ।
ਹਾਂਜੀ, ਦੋ ਮੋਰਾਂ ਨਸਲ, ਇੱਕ ਦੁੱਲ ਵਿੱਚ ਤੇ ਇੱਕ ਮੀਣੀ ਉਹਨਾਂ ਵਿੱਚ।
ਹੂੰ ਹੂੰ। ਅੱਛਾ, ਇੱਕ ਬੂਰੀ ਕੱਟੀ ਖੜੀ ਹੈ ਇਹ ਪਹਿਲੇ ਨੰਬਰ ਤੇ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਡੇਢ ਸਾਲ ਦੀ ਹੋਈ।
ਡੇਢ ਸਾਲ ਦੀ।
ਹਾਂ, ਮੂੰਹੋਂ ਖੀਰੀ ਆ ਜੇ, ਡੇਢ ਸਾਲ ਦੀ ਕੱਟੀ ਆ।
ਖੋਲਣੀ ਇਹਨੂੰ, ਖੋਲ ਲਾ। ਤੇ ਰੇਟ ਫਿਰ ਇਹਨਾਂ ਦੇ ਕਿਵੇਂ ਹੋਣਗੇ?
ਰੇਟ ਵੀਰੇ ਤੈਨੂੰ ਪਤਾ ਹੀ ਅੱਗੇ ਵੀ ਆਪਾਂ ਸਾਰੇ ਫੋਨ ਤੇ ਕਰਦੇ ਹਾਂ।
ਫੋਨ ਤੇ ਹੀ ਕਰਨ ਸਾਰਿਆਂ ਦੇ?
ਰੇਟ ਸਾਰੇ ਫੋਨ ਤੇ ਉਹਨਾਂ ਕਾਲ ਦੇ।
ਠੀਕ ਹੈ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ, ਠੀਕ ਹੈ। ਇਹ ਪਹਿਲੇ ਨੰਬਰ ਤੇ ਬੂਰੀ ਝੋਟੀ ਤੁਹਾਨੂੰ ਦਿਖਾ ਰਿਹਾ। ਤੋਰ ਦੇਖੋ ਦੋਸਤੋ, ਇਹਦਾ ਢਾਂਚਾ ਦੇਖੋ, ਬੜੀ ਸੋਹਣੀ ਇਹ ਕਰਮ ਵਾਲੀ ਝੋਟੀ ਤਿਆਰ ਹੋ ਰਹੀ ਹੈ, ਠੀਕ ਹੈ।
ਕਰਮ ਵਾਲੀ ਝੋਟੀ, ਸਿੰਘ ਸੁੰਗ ਵੇਖ ਅਮਰਜੀਤ, ਜਾਂ ਕੋਮ ਕਰਮ ਵਾਲੀ
ਸਿੰਗ ਸੁੰਗ ਬਿਲਕੁਲ ਦੋਸਤੋ ਗਲਾਈ ਦੇ ਵਿੱਚ ਹੈ ਜੀ, ਕਾਫੀ ਸਿੰਗ ਗੋਲ ਕਰ ਲਿਆ, ਉਮਰ ਦੇ ਹਿਸਾਬ ਨਾਲ ਇਹਨਾਂ ਇੱਥੇ ਹੀ ਗੋਲ ਕਰ ਜਾਣਾ ਸਾਰਾ। ਰੰਗ ਇਹਨਾਂ ਚਾਰਾਂ ਬੂਰੀਆਂ ਦਾ ਹੀ ਬਹੁਤ ਸੋਹਣਾ ਰੰਗ ਹੋਊਗਾ, ਠੀਕ ਹੈ ਜੀ। ਤੇ ਢਾਂਚੇ ਵੀ ਇਹਨਾਂ ਸਾਰੀਆਂ ਕੱਟੀਆਂ ਦੇ ਸਾਫ਼ ਸੁਥਰੇ ਤੇ ਸੋਹਣੇ ਹੋਣਗੇ। ਪਹਿਲੇ ਨੰਬਰ ਤੇ ਦੋਸਤੋ ਦਿਖਾਈ ਆ ਤੁਹਾਨੂੰ, ਠੀਕ ਹੈ। ਥਣ ਦੋਸਤੋ ਸਾਰੀਆਂ ਕੱਟੀਆਂ ਦੇ ਸਾਫ਼ ਸੁਥਰੇ ਤੇ ਚਾਰ ਚਾਰ ਹੋਣਗੇ।
ਝੋਲੀ ਝਾਲੀ ਤਾਂ ਕਰਮ ਵਾਲੀ ਬਹੁਤ ਚੰਗੀ।
ਥਣ ਝੋਲੀ ਇਸ ਕੱਟੀ ਨੂੰ ਬੜੀ ਕਮਾਲ ਦੀ ਹੈ ਦੋਸਤੋ।
ਹਾਂ,
ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਰੇਟ ਇਹਨਾਂ ਛੇਆਂ ਨਗਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਵਾਈਜ਼ ਤੁਸੀਂ ਬਾਈ ਤੋਂ ਪੁੱਛ ਕੇ ਸੌਦਾ ਕਰਨਾ। ਦੂਜੇ ਨੰਬਰ ਤੇ ਵੀ ਕੱਟੀ ਜਿਹੜੀ ਦੋਸਤੋ ਤੁਹਾਨੂੰ ਦਿਖਾਉਣਾ, ਇਹ ਵੀ ਕੱਟੀ ਬਹੁਤ ਕਮਾਲ ਦੀ ਹੈ ਦੋਸਤੋ, ਬਹੁਤ ਸੋਹਣਾ ਕੱਦ ਕਾਠ ਆ ਹੁਣ ਤੋਂ ਹੀ, ਤੇ ਗਾਂਹ ਵੀ ਇਹ ਵੱਡੀ ਝੋਟੀ ਤਿਆਰ ਹੋਣੀ ਆ। ਕਿੰਨੇ ਟਾਈਮ ਦੀ ਹੋਊਗੀ ਬਾਈ?
ਇਹ ਪੰਦਰਾਂ ਮਹੀਨੇ।
ਪੰਦਰਾਂ ਮਹੀਨਿਆਂ ਦੀ।
ਹਾਂ,
ਤੋ ਦੋਸਤੋ ਬਰੀਕੀਆਂ ਕੱਟੀ ਦੀਆਂ ਚੈੱਕ ਕਰੋ ਜੀ, ਮੂੰਹ ਬਿਲਕੁਲ ਛੋਟਾ ਤੇ ਲੰਬਾਈ ਦੇ ਵਿੱਚ ਆ, ਪਤਲਾ ਜਿਹਾ ਮੂੰਹ ਹੈ ਇਹਦਾ। ਸਿੰਗ ਸੁੰਗ ਦੋਸਤੋ ਵੈਸੇ ਕਾਫੀ ਗਲਾਈ ਦੇ ਵਿੱਚ ਕਰ ਲਿਆ। ਬਾਕੀ ਸਰੀਰ ਦੀ ਬਣਾਵਟ ਇਸ ਕੱਟੀ ਦੀ ਬੜੀ ਕਮਾਲ ਦੀ ਹੈ ਦੋਸਤੋ, ਪੁੜੇ ਪਾੜੇ ਐਨ ਬਿਲਕੁਲ ਚੱਕਮਿਆਂ ਦੀ ਹੋਊਗੀ। ਢਾਂਚਾ ਬੜਾ ਸੋਹਣਾ ਇਹਦਾ ਤੇ ਸਰੀਰ ਐਨ ਬਿਲਕੁਲ ਪੱਧਰਾ ਹੋਊਗਾ। ਦੂਜੇ ਨੰਬਰ ਤੇ ਦੋਸਤੋ ਇਹ ਤੁਹਾਨੂੰ ਦਿਖਾ ਰਿਹਾ, ਠੀਕ ਹੈ। ਰੰਗ ਇਸ ਕੱਟੀ ਦਾ ਬੜਾ ਸੋਹਣਾ।
ਲੰਮੀ ਲੱਤ ਦੇ ਵਿੱਚ ਆ ਦੋਸਤੋ, ਚੰਗਾ ਕੱਦ ਕਾਠ ਕਰਨ ਵਾਲੀ। ਤੇ ਤੇਰਾਂ ਚੌਦਾਂ, ਕਿੰਨੀ ਉਮਰ ਦੱਸਿਆ ਜੀ?
ਪੰਦਰਾਂ ਮਹੀਨੇ।
ਪੰਦਰਾਂ ਮਹੀਨੇ ਦੋਸਤੋ ਉਮਰ, ਠੀਕ ਹੈ। ਤੇ ਪੁੜੇ ਐਨ ਬਿਲਕੁਲ ਚੱਕਮਿਆਂ ਦੀ ਹੋਊਗੀ। ਥਣ ਦੋਸਤੋ ਇਸ ਕੱਟੀ ਨੂੰ ਵੀ ਚਾਰ ਤੇ ਨਿਖੜਵੇ ਹੋਣਗੇ ਜੀ, ਠੀਕ ਹੈ। ਤੇ ਥਣ ਦਾ ਸਾਈਜ਼ ਦੇਖੋ ਦੋਸਤੋ ਹੁਣ ਤੋਂ ਹੀ ਕਿੱਡਾ ਕਿੱਡਾ, ਜਦੋਂ ਇਹ ਤਿਆਰ ਹੋਊ ਕਰਮ ਵਾਲੀ ਤਾਂ ਬਹੁਤ ਸੋਹਣੇ ਨੇ ਥਣ, ਹੱਥ ਚਵਾਈ ਵਾਲਾ ਕੱਢਣਾ, ਠੀਕ ਹੈ ਜੀ। ਇਹ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ ਜੀ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤੀਜੇ ਨੰਬਰ ਵਾਲੀ ਵੀ ਕੱਟੀ ਦੋਸਤੋ ਬੜੀ ਕਮਾਲ ਦੀ ਹੈ। ਕੱਟੀਆਂ ਇੱਥੇ ਸਾਰੀਆਂ ਦੋਸਤੋ ਚੰਗੀਆਂ ਹੋਊਗੀਆਂ, ਜਿਹੜੇ ਵੀਰ ਭਰਾ ਸ਼ੌਂਕ ਰੱਖਦੇ ਆ ਬੂਰੀਆਂ ਦਾ, ਉਹਨਾਂ ਨੂੰ ਇਹ ਚੀਜ਼ਾਂ ਪਸੰਦ ਆਉਣਗੀਆਂ।
ਬਹੁਤ ਚੰਗੀ ਬੱਚੀ ਬਗਾ ਜੀ।
ਸਿੰਗ ਹੁਣ ਤੋਂ ਹੀ ਦੋਸਤੋ ਗਲਾਈ ਦੇ ਵਿੱਚ ਆ, ਠੀਕ ਹੈ। ਰੰਗ ਇਸ ਕੱਟੀ ਦਾ ਵੀ ਬੜਾ ਸੋਹਣਾ, ਜੱਤ ਵਾਲੀ ਦੋਸਤੋ ਇਹ ਕੱਟੀ ਹੈ, ਠੀਕ ਹੈ। ਤੇ ਕਿੰਨੀ ਕੁ ਉਮਰ ਦੀ ਹੋਊਗੀ ਇਹ?
ਇਹ ਹੋ ਗਈ ਚੌਦਾਂ ਕੁ ਮਹੀਨੇ ਦੀ ਜੀ।
ਚੌਦਾਂ ਮਹੀਨਿਆਂ ਦੀ, ਠੀਕ।
ਹਾਂ, ਚੌਦਾਂ ਮਹੀਨੇ ਬੱਚੀ।
ਮੋੜ ਦੋ ਇਹਨੂੰ,
ਹੂੰ, ਇਹਦਾ ਵੀ ਜਮਾ
ਠੀਕ ਹੈ ਦੋਸਤੋ। ਇਹ ਵੀ ਤਕਰੀਬਨ ਤੇਰਾਂ ਚੌਦਾਂ ਮਹੀਨੇ ਬਾਈ ਉਮਰ ਦੱਸਦਾ, ਠੀਕ ਹੈ ਜੀ। ਰੰਗ ਇਹਦਾ ਵੀ ਬੜਾ ਸੋਹਣਾ ਤੇ ਬਣਾਵਟ ਇਹਦੀ ਵੀ ਸੋਹਣੀ ਹੈ। ਤੋਰ ਤੂਰ ਚੰਗੀ ਹੈ ਜੀ, ਪੁੜੇ ਬਿਲਕੁਲ ਚੱਕਵੇਂ ਤੇ ਮਗਰੋਂ ਕਿੰਨੇ ਚੌੜੇ ਆ ਤੁਸੀਂ ਆਪ ਅੰਦਾਜ਼ਾ ਲਾ ਲਓ, ਠੀਕ ਹੈ। ਤੇ ਤੀਜੇ ਨੰਬਰ ਤੇ ਦੋਸਤੋ ਦਿਖਾ ਰਿਹਾ, ਤੇ ਥਣ ਇਹਦੇ ਵੀ ਚਾਰ ਨਿਖੜਵੇ ਹੋਣਗੇ।
ਬਹੁਤ ਕਰਮ ਵਾਲੀ ਝੋਲੀ ਜਾਂਦੀ।
ਹਾਂ, ਕੱਟੀਆਂ ਦੋਸਤੋ ਵੈਸੇ ਇਹ ਸਾਰੀਆਂ ਹੀ ਸੀਲ ਸਾਊ ਹੋਣਗੀਆਂ। ਇਹ ਤੀਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਚੌਥੇ ਨੰਬਰ ਵਾਲੀ ਕੱਟੀ ਦੋਸਤੋ ਇਹ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਆ, ਠੀਕ ਹੈ ਜੀ। ਥਣ ਝੋਲੀ ਇਸ ਕੱਟੀ ਦੀ ਤੁਹਾਨੂੰ ਦਿਖਾਊਂਗਾ, ਬੜੀ ਕਮਾਲ ਦੀ ਹੈ, ਹੁਣ ਤੋਂ ਹੀ ਬਹੁਤ ਸੋਹਣਾ ਇਹਦਾ ਥਣ ਹਵਾਨਾ ਤਿਆਰ ਹੋਊਗਾ, ਠੀਕ ਹੈ ਜੀ। ਬਾਕੀ ਮਾਰਕਿੰਗ ਪ੍ਰੋਪਰ ਸਾਰੀ, ਅੱਖਾਂ ਦੇ ਬਿਲਕੁਲ ਦੋਵੇਂ ਵਾਈਟ, ਠੀਕ ਹੈ ਜੀ। ਮੱਥੇ ਤੇ ਪਟਾ ਜਿਹੜਾ ਨੱਕ ਤੱਕ, ਚਾਰੇ ਪੈਰਾਂ ਤੇ ਵਾਈਟਨੈਸ ਆ। ਸੋਹਣਾ ਇਹਦਾ ਢਾਂਚਾ। ਤਕਰੀਬਨ ਉਮਰੋਂ ਕਿੰਨੀ ਕੁ ਹੋਊਗੀ ਬਾਈ ਇਹ?
ਇਹ ਉਮਰ ਹੋ ਗਈ ਪੰਦਰਾਂ ਮਹੀਨੇ ਦੀ।
ਪੰਦਰਾਂ ਮਹੀਨਿਆਂ ਦੀ ਹੈ, ਠੀਕ ਹੈ।
ਹਾਂ,
ਬਸ ਮੋੜ ਲਿਆ ਸੋ ਤਕਰੀਬਨ ਪੰਦਰਾਂ ਕੁ ਮਹੀਨੇ ਉਮਰ ਦਾ ਤੁਸੀਂ ਅੰਦਾਜ਼ਾ ਲਾ ਲਓ, ਠੀਕ ਹੈ। ਸਿੰਗ ਸੁੰਗ ਦੋਸਤੋ ਗਲਾਈ ਦੇ ਵਿੱਚ ਕਰਦੇ ਹੋ ਤੇ ਸੋਹਣੇ ਢਾਂਚੇ ਦੀ ਹੈ।
ਅੱਖਾਂ ਅੱਖਾਂ ਪ੍ਰੋਪਰ ਪੂਰੀਆਂ ਅਮਰ ਜੀ।
ਹਾਂ, ਮਾਰਕਿੰਗ ਪ੍ਰੋਪਰ ਸਾਰੀ ਆ ਗਈ ਹੈ ਜੀ, ਜਿੰਨੀ ਵੀ ਮਾਰਕਿੰਗ ਚਾਹੀਦੀ ਹੈ।
ਹੂੰ,
ਚਾਰੇ ਪੈਰਾਂ ਤੇ ਵਾਈਟਨੈਸ, ਠੀਕ ਹੈ। ਸ਼ੂ ਵਗੈਰਾ ਤੇ ਨਿਸ਼ਾਨੀ ਹੈ ਤੇ ਚੱਡੇ ਤੇ ਵੀ ਇਸ ਕੱਟੀ ਦੇ ਨਿਸ਼ਾਨੀ ਹੈ। ਥਣ ਝੋਲੀ ਇਸ ਕੱਟੀ ਨੂੰ ਦੋਸਤੋ ਬੜੀ ਕਮਾਲ ਦੀ ਹੈ ਜੀ, ਠੀਕ ਹੈ। ਇਹ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਬੂਰੀ ਕੱਟੀ ਦਿਖਾਈ ਹੈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ।
ਆ ਫਿਰ ਆ ਗਿਆ ਗਹਿਣਾ ਅਮਰਜੀਤ ਇਹ।
ਇਹ ਦੋ ਨਗ ਦੋਸਤੋ ਮੋਹਰਾ ਨਸਲ ਦੇ ਵਿੱਚ ਆ।
ਹਾਂ, ਇਹ ਦੁੱਲ ਕੱਟੀ ਆ ਗਈ।
ਇਹ ਦੁੱਲ ਆ, ਦੋ ਥਣਾਂ ਵਾਲੀ ਆ, ਠੀਕ ਹੈ ਜੀ। ਥਣ ਤੁਹਾਨੂੰ ਪਹਿਲਾਂ ਮੈਂ ਦਿਖਾ ਦਿੰਦਾ ਜੀ, ਠੀਕ ਹੈ। ਇਹ ਆ ਲਓ ਦੋਸਤੋ, ਦੋ ਥਣ ਓਰੀਜਨਲ ਥਣ ਹੋਣਗੇ ਜੀ, ਠੀਕ ਹੈ। ਤੇ ਇੱਕ ਇੱਕ ਹੀ ਸਰਾਖ ਦੋਵਾਂ ਦੇ ਬਾਈ?
ਹਾਂ ਜੀ, ਹਾਂ ਜੀ, ਸਰਾ।
ਠੀਕ ਹੈ, ਠੀਕ ਹੈ। ਖੋਲ ਲਿਆ ਮਾੜੀ ਜੀ ਇਹ ਵੀ। ਇਹ ਦੋਸਤੋ ਤੁਹਾਨੂੰ ਮੈਂ ਪੰਜਵੇਂ ਨੰਬਰ ਤੇ ਦਿਖਾ ਰਿਹਾ, ਮੋਹਰਾ ਨਸਲ ਦੇ ਵਿੱਚ ਦੋ ਥਣਾਂ ਵਾਲੀ ਹੈ। ਇਹ ਕਿੰਨੇ ਕੁ ਟਾਈਮ ਦੀ ਹੋਊਗੀ ਬਾਈ?
ਇਹ ਹੋ ਗਈ ਚੌਦਾਂ ਤੇਰਾਂ ਚੌਦਾਂ ਤੇਰਾਂ ਕੁ ਮਹੀਨੇ ਮਸਾਂ ਯਾਰ, ਤੇਰਾਂ ਚੌਦਾਂ ਮਹੀਨੇ ਮਸਾਂ ਹੀ ਸਾਲ ਕੁ ਦੇ।
ਠੀਕ ਹੈ, ਤਕਰੀਬਨ ਤੇਰਾਂ ਕੁ ਮਹੀਨੇ ਤੁਸੀਂ ਉਮਰ ਦਾ ਅੰਦਾਜ਼ਾ ਲਾ ਲਓ, ਠੀਕ ਹੈ।
ਹਾਂ,
ਸਿੰਗ ਸੁੰਗ ਸੋਹਣੇ ਆ ਤੇ ਕੱਦ ਕਾਠ ਵੀ ਉਮਰ ਦੇ ਹਿਸਾਬ ਨਾਲ ਸੋਹਣਾ।
ਆ ਜਾ।
ਦੋ ਥਣ ਦੋਸਤੋ ਹੋਣਗੇ ਜਮਾਂਦਰੂ ਓਰੀਜਨਲ ਹੋਣਗੇ। ਤੁਹਾਨੂੰ ਪਤਾ ਹੀ ਹੈ ਵੀ ਦੋ ਥਣਾਂ ਵਾਲੀ ਕੱਟੀ ਬਹੁਤ ਜ਼ਿਆਦਾ ਘੱਟ ਮਿਲਦੀ ਹੈ ਤੇ ਇਸ ਵੀਰ ਕੋਲੇ ਹੁੰਦੀਆਂ ਹੀ ਆ ਕਿਤੇ ਨਾ ਕਿਤੇ ਦੋ ਚਾਰ ਕੱਟੀਆਂ ਦੋ ਥਣਾਂ ਵਾਲੀਆਂ ਹੁੰਦੀਆਂ।
ਅੱਜ ਇੱਕ ਹੀ ਕੱਟੀ ਦੋਸਤੋ ਤੁਹਾਨੂੰ ਦਿਖਾਊਂਗਾ, ਇਹ ਦੋ ਥਣਾਂ ਵਾਲੀ, ਠੀਕ ਹੈ। ਤੇ ਤੇਰਾਂ ਚੌਦਾਂ ਮਹੀਨੇ ਉਮਰ ਤੇ ਥਣ ਦੋ ਓਰੀਜਨਲ ਥਣ, ਇੱਕ ਵਾਰੀ ਮੈਂ ਫੇਰ ਤੁਹਾਨੂੰ ਦਿਖਾ ਦਿੰਦਾ। ਆਹ ਲਓ ਦੋਸਤੋ, ਥਣ ਦੇਖ ਲਓ ਜੀ, ਠੀਕ ਹੈ ਜੀ।
ਜਮਾ ਪ੍ਰੋਪਰ ਦੋ।
ਹਾਂ, ਥਣ ਦੋ ਹੋਣਗੇ ਤੇ ਇੱਕ ਇੱਕ ਹੀ ਦੋਵਾਂ ਥਣਾਂ ਦੇ ਵਿੱਚ ਸਰਾਖ ਹੋਊਗਾ। ਇਹ ਤੁਹਾਨੂੰ ਦੋਸਤੋ ਪੰਜਵੇਂ ਨੰਬਰ ਤੇ ਦਿਖਾਤੀ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਐਂਡ ਤੇ ਤੁਹਾਨੂੰ ਮੀਣੀ ਕੱਟੀ ਦੋਸਤੋ ਦਿਖਾਉਣਾ, ਮੁਰ੍ਹਾ ਨਸਲ ਦੇ ਵਿੱਚ ਆ ਇਹ, ਠੀਕ ਹੈ। ਸਿੰਗਾਂ ਦੀ ਸ਼ੇਪ ਦੇਖੋ, ਬਿਲਕੁਲ ਸਹੀ ਹੈ।
ਜਮਾ ਸਿੰਗ ਪ੍ਰੋਪਰ ਮਰਜੀ ਲੈ।
ਹਾਂ, ਲਓ ਠੀਕ ਹੈ, ਖੋਲੀ ਇਹਨੂੰ ਵੀ।
ਢਾਂਚੇ ਐ ਹਿਲਦੇ ਲੈ, ਇਹ ਮਰਜੀ ਹਿਲਾ ਲਾ।
ਸਿੰਗਾਂ ਦੀ ਸ਼ੇਪ ਬਿਲਕੁਲ ਸਹੀ ਹੈ ਦੋਸਤੋ, ਠੀਕ ਹੈ ਜੀ। ਕੰਨ ਦੇ ਮੂਰ ਦੀ ਇਹਦੇ ਸਿੰਗ, ਇਹਦਾ ਢਾਂਚਾ ਦੇਖੋ ਤੇ ਬਾਕੀ ਕੱਟੀ ਇਹ ਵੀ ਚੰਗੀ ਹੈ, ਸਾਂਭਣ ਵਾਲੀ ਹੈ, ਝੋਟੀ ਚੰਗੀ ਤਿਆਰ ਹੋ ਜਾਣੀ ਹੈ।
ਆ ਜਾ।
ਰੰਗ ਬਿਲਕੁਲ ਬਲੈਕ ਹੋਊਗਾ ਜੀ, ਸਿੰਗ ਦੋਵੇਂ ਹੈਲਦੀ ਹੈ ਤੇ ਸਿੰਗਾਂ ਦੀ ਸ਼ੇਪ ਸਹੀ ਹੈ। ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਬਸ ਚੌਦਾਂ ਮਹੀਨੇ ਦੀ।
ਚੌਦਾਂ ਮਹੀਨਿਆਂ ਦੀ, ਠੀਕ ਹੈ।
ਹਾਂ, ਹੋਰ ਉਹਦਾ ਤਕਰੀਬਨ ਕੋਈ ਨਹੀਂ।
ਲੈ ਚੱਲ ਦੋਸਤੋ, ਥਣ ਇਹਦੇ ਵੀ ਤੁਹਾਨੂੰ ਦਿਖਾ ਦਿੰਨਾ ਜੀ, ਠੀਕ ਹੈ। ਸਿੰਗ ਸੁੰਗ ਸੋਹਣੇ ਆ ਤੇ ਬਾਕੀ ਸੋਹਣੇ ਢਾਂਚੇ ਦੀ ਹੈ ਤੇ ਪੁੜੇ ਪਾੜੇ ਇਹਦੇ ਵੀ ਚੱਕਵੇਂ ਹੋਣਗੇ। ਰਾਜੀ ਹੋਣ ਵਾਲੀ ਕੱਟੀ ਹੈ ਦੋਸਤੋ, ਥਣ ਚਾਰ ਤੇ ਨਿਕੜਵੇ ਆ ਇਹਦੇ ਵੀ, ਠੀਕ ਹੈ। ਤੇ ਥਣ ਦੋਸਤੋ ਤੁਹਾਨੂੰ ਸਾਰੀਆਂ ਕੱਟੀਆਂ ਦੇ ਇੱਥੇ ਦਿਖਾਤੇ ਆ, ਸਾਫ ਸੁਥਰੇ ਆ। ਵੀਰ ਹੋਣੀ ਆਪ ਵੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ, ਠੀਕ ਹੈ। ਇਹ ਤੁਹਾਨੂੰ ਐਂਡ ਤੇ ਦਿਖਾਈ ਹੈ ਜੀ ਛੇਵੇਂ ਨੰਬਰ ਤੇ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਛੇ ਦੇ ਨਗਾਂ ਦੇ ਵਿੱਚੋਂ ਵੈਸੇ ਤੁਹਾਨੂੰ ਸਾਰੇ ਨਗ ਤੋੜ ਕੇ ਦਿਖਾਤੇ ਆ ਜੀ। ਜਿਹੜਾ ਵੀ ਨਗ ਤੁਹਾਨੂੰ ਜਚੇ ਉਹਦਾ ਰੇਟ ਪੁੱਛ ਕੇ ਬਾਈ ਤੋਂ ਸੌਦਾ ਕਰ ਲੈਣਾ, ਠੀਕ ਹੈ ਜੀ। ਜੇ ਤੁਸੀਂ ਇਕੱਠੀਆਂ ਲੈਣੀਆਂ ਤਾਂ ਤੁਹਾਡਾ ਰਿਆਇਤ ਦੇ ਨਾਲ ਇੱਥੋਂ ਕੱਟੀਆਂ ਤੁਹਾਨੂੰ ਇਹ ਮਿਲ ਜਾਣਗੀਆਂ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਸਤਿ ਸ੍ਰੀ ਅਕਾਲ।